ਤੁਸੀਂ ਅੱਜ ਦੇ ਟਾਈਮ ਦੇ ਵਿੱਚ ਦੇਖੋ ਵੀ ਤੁਸੀਂ ਬੱਚੇ ਨੂੰ ਕੈਲਸ਼ੀਅਮ ਹੀ ਨਹੀਂ ਦੇ ਰਹੇ। ਜਿਹੜੀਆਂ ਸਾਡੀਆਂ ਹੱਡੀਆਂ, ਉਹ ਟੋਟਲੀ ਸਾਡਾ ਜਿਹੜਾ ਸਕੈਲਟਲ ਸਿਸਟਮ ਹੈ, ਉਹ ਖੜਾ ਹੀ ਸਾਡਾ ਕੈਲਸ਼ੀਅਮ ਦੇ ਉੱਤੇ ਹੈ। ਕੈਲਸ਼ੀਅਮ ਅਸੀਂ ਬੱਚੇ ਨੂੰ ਦੇ ਨਹੀਂ ਰਹੇ। ਅਸੀਂ ਅੱਜ ਕੱਲ੍ਹ ਬੱਚਿਆਂ ਨੂੰ ਦੁੱਧ ਵੀ ਨਹੀਂ ਦੇ ਰਹੇ। ਜੇ ਦੁੱਧ ਦੇ ਵੀ ਰਹੇ ਹਾਂ ਤਾਂ ਇੱਕ ਪੈਕਟ ਬੰਦ ਦੁੱਧ। ਜੇ ਤੁਸੀਂ ਦੇਖੋ ਵੀ ਉਹ ਪੈਕਟ ਬੰਦ ਜਿਹੜਾ ਦੁੱਧ ਹੈਗਾ, ਉਹ ਇੱਕ ਤਰ੍ਹਾਂ ਦੇ ਜ਼ਹਿਰ ਦੇ ਬਰਾਬਰ ਹੈ। ਘਰੇ ਤਾਜ਼ਾ ਦੁੱਧ ਦੇਖ ਲਓ, ਕੱਢ ਕੇ ਰੱਖ ਲਓ ਤੁਸੀਂ, ਸ਼ਾਮ ਨੂੰ ਜਾਂ ਦੂਜੇ ਦਿਨ ਉਹ ਪੀਣ ਦੇ ਲਾਇਕ ਨਹੀਂ ਰਹਿੰਦਾ। ਤੁਸੀਂ ਉਹ 4-4, 5-5 ਦਿਨ, ਹਫਤਾ ਹਫਤਾ ਬੰਦ ਜਿਹੜਾ ਪੈਕਟਾਂ ਦੇ ਵਿੱਚ ਤੁਹਾਨੂੰ ਦੁੱਧ ਮਿਲਿਆ, ਪ੍ਰੀਜ਼ਰਵੇਟਿਵ ਲੱਗੇ ਹੋਏ ਆ ਜਿਹਨੂੰ ਇੰਨੇ ਕੈਮੀਕਲ, ਉਹ ਅਸੀਂ ਬੱਚਿਆਂ ਨੂੰ ਪਿਲਾ ਰਹੇ ਹਾਂ। ਤੇ ਹੁਣ 99% ਤੁਸੀਂ ਇਹ ਲੋਕ ਦੇਖ ਲਓ, ਲੋਕਾਂ ਨੇ ਕੀ ਤੁਹਾਡੇ ਡਾਕਟਰਾਂ ਨੇ ਵੀ ਇੰਨਾ ਵਹਿਮ ਪਾਇਆ ਹੋਇਆ ਵੀ ਜੇ ਦੁੱਧ ਪੀਓਗੇ ਤੁਹਾਡਾ ਕੋਲੈਸਟਰੋਲ ਵੱਧ ਜਾਊਗਾ, ਦੁੱਧ ਪੀਓਗੇ ਤੁਹਾਡੇ ਬਲੋਕੇਜ ਆ ਜਾਊਗੀ, ਦੁੱਧ ਪੀਓਗੇ ਤੁਹਾਡੇ ਪਤਾ ਨਹੀਂ ਕੀ ਕੀ ਅੰਦਰ ਹੋ ਜਾਊਗਾ, ਅੰਦਰ ਕੈਲਸ਼ੀਅਮ ਜੰਮ ਜਾਊਗਾ। ਜਦੋਂ ਪੁਰਾਣੇ ਸਮੇਂ ਦੇ ਵਿੱਚ ਲੋਕ 2-2, 4-4 ਲੀਟਰ ਪੁਰਾਣੇ ਬਜ਼ੁਰਗ ਜਿਹੜੇ ਦੁੱਧ ਪੀਂਦੇ ਸੀ, ਉਹਨਾਂ ਨੂੰ ਤਾਂ ਕਦੇ ਹੋਇਆ ਨਹੀਂ, ਕਦੇ ਉਹਨਾਂ ਦੇ ਪਥਰੀਆਂ ਨਹੀਂ ਬਣੀਆਂ, ਕਦੇ ਕੋਲੈਸਟਰੋਲ ਨਹੀਂ ਵਧਿਆ, ਕਦੇ ਉਹਨਾਂ ਦੀਆਂ ਹੱਡੀਆਂ ਨਹੀਂ ਖਰਾਬ ਹੋਈਆਂ। ਅੱਜ ਕਿਉਂ ਹੋ ਰਿਹਾ? ਕਿਉਂਕਿ ਅੱਜ ਅਸੀਂ ਗੰਦ ਖਾ ਰਹੇ ਹਾਂ ਟੋਟਲੀ। ਜਿਹੜੀ ਅਸਲੀ ਸਾਡੀ ਖੁਰਾਕ, ਪੁਰਾਣੀ ਖੁਰਾਕ ਭੁੱਲ ਕੇ ਅਸੀਂ ਮਾਡਰਨ ਜਿਹੜੇ ਡੱਬਾ ਬੰਦ ਚੀਜ਼ਾਂ ਦੇ ਉੱਤੇ ਜਦ ਤੱਕ ਨਿਰਭਰ ਹੋ ਗਏ। ਤੁਸੀਂ ਦੇਖੋ, ਅੱਜ ਕੱਲ੍ਹ ਮਾਵਾਂ, ਗਰਭਵਤੀ ਮਾਵਾਂ ਜਿੰਨੀਆਂ ਹੈਗੀਆਂ, ਉਹ ਸਾਰੇ ਤੁਸੀਂ ਇਹ ਕਹਿ ਲਓ ਦੁੱਧ 'ਚ ਕੋਈ ਆਪਣੇ ਪਾਊਡਰ ਘੋਲ ਘੋਲ ਕੇ ਪੀ ਜਾਂਦੇ ਨੇ, ਕੋਈ ਕਿਸੇ ਤਰ੍ਹਾਂ ਦੀਆਂ ਗੋਲੀਆਂ ਖਾਈ ਜਾਂਦੇ ਨੇ, ਕੋਈ ਆਇਰਨ ਦੀਆਂ ਗੋਲੀਆਂ ਖਾਈ ਜਾਂਦੇ ਨੇ, ਕੈਲਸ਼ੀਅਮ ਦੀਆਂ। ਉਹਨਾਂ ਦੀ ਸੋਚ ਇਹ ਨਹੀਂ ਜਿਹੜੀ ਹੈਗੀ ਮੰਨਦੀ ਵੀ ਜਿਹੜਾ ਸਾਡਾ ਕੈਲਸ਼ੀਅਮ ਹੈ ਸਭ ਤੋਂ ਵੱਧ ਦਹੀਂ ਚੋਂ, ਲੱਸੀ ਚੋਂ, ਦੁੱਧ ਚੋਂ ਸਾਨੂੰ ਮਿਲਦਾ। ਆਇਰਨ ਹੈ, ਤੁਸੀਂ ਪਾਲਕ ਖਾ ਲਓ, ਤੁਸੀਂ ਅਨਾਰ ਖਾ ਲਓ, ਤੁਸੀਂ ਚੁਕੰਦਰ ਖਾ ਲਓ। ਉਹ ਚੀਜ਼ਾਂ ਤੇ ਅਸੀਂ ਜਿਹੜਾ ਵਿਸ਼ਵਾਸ ਕਰਨਾ ਛੱਡ ਕੇ ਬਸ ਇੱਕ ਅਸੀਂ ਸਵੇਰੇ ਉੱਠ ਕੇ ਛੋਟੀ ਜਿਹੀ ਗੋਲੀ ਮਾਰਨੀ ਹੈ ਅੰਦਰ, ਉਹਨੇ ਤੁਹਾਡੇ ਲੀਵਰ ਨੂੰ ਵੀ ਖਰਾਬ ਕਰਨਾ, ਤੁਹਾਡੇ ਲੀਵਰ 'ਚ ਖੁਸ਼ਕੀ ਵੀ ਪਾਉਣੀ ਹੈ। ਹੁਣ ਆਇਰਨ ਤੇ ਕੈਲਸ਼ੀਅਮ ਡਾਕਟਰ ਖਾਣ ਨੂੰ ਦੇਈ ਜਾਂਦੇ ਨੇ। ਬਹੁਤ ਲੋਕਾਂ ਨੂੰ ਇਹੀ ਨਹੀਂ ਪਤਾ ਹੈਗਾ ਵੀ ਆਇਰਨ ਤੇ ਕੈਲਸ਼ੀਅਮ ਜਿਹੜਾ ਇਕੱਠਾ ਖਾਣਾ ਉਹ ਜ਼ਹਿਰ ਦੇ ਸਮਾਨ ਹੈ, ਉਹ ਇਕੱਠਾ ਨਹੀਂ ਖਾਧਾ ਜਾ ਸਕਦਾ। ਜਦੋਂ ਉਹ ਖਾਂਦੇ ਆ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉਨੀਆਂ ਭਿਆਨਕ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ। ਤੇ ਹੁਣ ਤੁਸੀਂ ਇਹ ਦੇਖੋ, ਬਾਂਸ ਦਾ ਮੁਰੱਬਾ ਹੈ।
ਕਾਹਦਾ ਜੀ?
ਬਾਂਸ ਦਾ ਮੁਰੱਬਾ ਜੀ, ਬਾਂਸ ਦਾ। ਬੰਦਿਆਂ ਨੇ ਬਾਂਸ ਦੀਆਂ ਸੋਟੀਆਂ ਜ਼ਰੂਰ ਦੇਖੀਆਂ ਹੋਣਗੀਆਂ, ਪਰ ਬਾਂਸ ਦਾ ਬਾਂਸ ਦੀ ਡਾਂਗ, ਸੋਟੀ ਕਹਿ ਲਓ, ਡਾਂਗ ਕਹਿ ਲਓ।
ਬਾਂਸ ਦੀ ਡਾਂਗ ਵੀ ਦੇਖੀ ਹੈ ਜੀ ਅਸੀਂ।
ਤੇ ਉਹ ਕਹਿੰਦੇ ਵੀ ਜਿਹੜੀ ਬਾਂਸ ਦੀ ਡਾਂਗ ਹੈ, ਉਹ ਵੀ ਜਿੱਥੇ ਵੱਜ ਜਾਵੇ ਉਹ ਵੀ ਨਹੀਂ ਬੰਦੇ ਦਾ ਛੇਤੀ ਛੇਤੀ ਤਾਪ ਆਉਂਦਾ ਬੰਦਾ, ਤੇ ਜਿਹਨੇ ਬਾਂਸ ਖਾ ਲਿਆ ਉਹ ਵੀ ਉਹ ਡਾਂਗ ਵਾਂਗੂ ਹੀ ਫਿਰ ਵੱਧਦਾ ਜਾਂਦਾ। ਤੇ ਤੁਸੀਂ ਕਹਿ ਲਓ ਇਹ ਇੰਨੀ ਵਧੀਆ ਚੀਜ਼ ਆ। ਤੁਸੀਂ ਬਾਂਸ ਦਾ ਮੁਰੱਬਾ ਬਹੁਤ ਘੱਟ ਲੋਕਾਂ ਨੇ ਸੁਣਿਆ। ਇਹ ਔਲੇ ਦਾ ਮੁਰੱਬਾ, ਗਾਜਰ ਦਾ ਮੁਰੱਬਾ ਆਮ ਲੋਕਾਂ ਨੇ, ਹਰ ਬੰਦੇ ਨੇ ਸੁਣਿਆ, ਪਰ ਬਾਂਸ ਦਾ ਮੁਰੱਬਾ ਹਰ ਬੰਦੇ ਨੇ ਨਹੀਂ ਸੁਣਿਆ ਹੈਗਾ। ਜਿਹੜੇ ਇਹ ਕੱਚੇ ਬਾਂਸ ਤੋਂ ਬਣਾਇਆ ਜਾਂਦਾ ਜੀ ਇਹ ਮੁਰੱਬਾ। ਤੁਸੀਂ ਇਹ ਕਹਿ ਲਓ ਬੱਚਿਆਂ ਲਈ ਇਹ ਕੱਲਾ, ਤੁਸੀਂ ਬਾਕੀ ਗੱਲਾਂ ਦਾ ਬਾਅਦ ਦੇ ਵਿੱਚ, ਕੱਲਾ ਤੁਸੀਂ ਦੁੱਧ ਦੇ ਨਾਲ ਇਹੀ ਸੇਵਨ ਸ਼ਾਮ ਕਰਾਉਣ ਲੱਗ ਜਾਓ, ਤੁਸੀਂ ਲਗਭਗ 6 ਮਹੀਨੇ ਦੇ ਵਿੱਚ ਦੇਖਿਓ ਜਿਹੜਾ ਬੱਚਾ ਤੁਹਾਡਾ ਪਹਿਲੇ ਮਹੀਨੇ ਸੀ ਔਰ 6 ਮਹੀਨੇ ਦੇ ਵਿੱਚ ਉਹਦੀ ਸਿਹਤ ਕਿੱਥੇ ਤੋਂ ਕਿੱਥੇ ਜਾਂਦੀ ਹੈ। ਬੱਚੇ ਨੂੰ ਅਸੀਂ ਆਲੂ ਭੁਜੀਆ ਜਾਂ ਲੇਜ਼ ਕੁਰਕੁਰੇ ਖਾਣ ਕਿਹਨੇ ਲਾਇਆ? ਉਹਦੇ ਮਾਂ ਪਿਓ ਨੇ ਲਾਇਆ ਖਾਣ, ਹੋਰ ਤਾਂ ਕਿਸੇ ਨੇ ਨਹੀਂ ਲਾਇਆ। ਜਦੋਂ ਬੱਚਾ ਕੁੱਖ ਚੋਂ ਬਾਹਰ ਆਉਂਦਾ, ਉਹਨੂੰ ਕੀ ਪਤਾ ਵੀ ਬਾਜ਼ਾਰ ਦੇ ਵਿੱਚ ਕੀ ਮਿਲਦਾ।
ਜਦੋਂ ਬੱਚਾ ਹਲਕੀ ਜਿਹੀ ਕਲਕਿਆਰੀ ਮਾਰਦਾ ਹੈ ਤਾਂ ਉਹਨੂੰ ਅਸੀਂ ਹੱਥ 'ਚ ਫੜਾਉਂਦੇ ਹਾਂ ਵੀ ਹਾਂ ਲਓ ਜੀ, ਆ ਬਿਰਜੂਗਾ, ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ, ਹਨਾ। ਤਾਂ ਦੂਜਾ ਨੰਬਰ, ਅੱਜ ਕੱਲ੍ਹ ਕੀ ਦੌਰ ਚੱਲਿਆ ਹੋਇਆ ਜੀ, ਬੱਚਾ ਹਲਕਾ ਜਿਹਾ ਰੋਂਦਾ ਹੈ ਤਾਂ ਹੱਥ 'ਚ ਜਦੋਂ ਮੋਬਾਈਲ ਫੜਾ ਦਿਓ। ਉਹ ਸਭ ਤੋਂ ਵੱਡਾ ਤੁਹਾਡੀਆਂ ਆਉਣ ਵਾਲੇ ਸਮੇਂ 'ਚ ਬੱਚਿਆਂ ਦੀਆਂ 3-4 ਸਾਲਾਂ ਦੇ ਵਿੱਚ, ਕਰੋਨਾ ਜਦੋਂ ਤੋਂ ਆਇਆ ਉਦੋਂ ਦੀਆਂ ਬੱਚਿਆਂ ਦੀਆਂ ਅੱਖਾਂ ਜਿਹੜੀਆਂ ਫੇਲ ਕਰਤੀਆਂ, 99% ਬੱਚਿਆਂ ਦੇ ਜਿਹੜੀਆਂ ਐਨਕਾਂ ਲੱਗ ਗਈਆਂ। ਉਹ ਕਾਰਨ ਕੀ ਹੈ? ਕਿਉਂਕਿ ਪੈਦਾ ਉਹ ਸਾਰੇ ਜਿਹੜੀਆਂ ਕੀਤੇ ਹੋਏ ਉਹ ਸਾਡੇ ਹੱਥੋਂ ਹੈ। ਅਸੀਂ ਆਪਣਾ ਜਿਹਾ ਜਿਹਾ ਅਸੀਂ ਉਹਨੂੰ ਬੱਚੇ ਨੂੰ ਬਣਾਉਂਗੇ, ਜਿਹਾ ਜਿਹਾ ਉਹਨੂੰ ਬਣਾਉਂਗੇ, ਜਿਹੇ ਜਿਹੀ ਉਹਨੂੰ ਖੁਰਾਕ ਦਵਾਂਗੇ, ਉਹਨੇ ਉਹੋ ਜਿਹਾ ਪੈਦਾ ਹੋਣਾ। ਨਾ ਕਿ ਤੁਸੀਂ ਇਹ ਹੈਗਾ ਵੀ ਹਾਂ ਵੀ ਤੁਸੀਂ ਪੈਕਟ ਦੇ ਵਿੱਚੋਂ ਵਧੀਆ ਚੀਜ਼ਾਂ ਤੁਸੀਂ ਕਹਿੰਦੇ ਹੋ ਵੀ ਜੇ ਤੁਸੀਂ ਪੈਕਟ ਦੇ ਵਿੱਚੋਂ ਭੁੰਨੇ ਹੋਏ ਬਦਾਮ ਵੀ ਖਾਂਦੇ ਹੋ, ਉਹ ਵੀ ਤੁਹਾਡੇ ਲਈ ਜ਼ਹਿਰ ਹੈ। ਜਿਹੜੀ ਚੀਜ਼ ਪੈਕ ਹੋ ਕੇ ਵੀ ਆ ਗਈ, ਅੱਜ ਕੱਲ੍ਹ ਲੋਕ ਬਹੁਤ ਬਣਾਇਆ ਹੋਇਆ ਰਿਵਾਜ ਵੀ ਹਾਂ ਵੀ ਆਪਣੇ ਡਰਾਈ ਫਰੂਟ ਆ ਜਿਹੜੇ ਉਹ ਫਰਾਈ ਕਰੇ ਹੋਏ ਖਾ ਲਓ, ਉਹਨਾਂ ਨੂੰ ਮਸਾਲਾ ਲੱਗਿਆ, ਉਹ ਵੀ ਜ਼ਹਿਰ ਆ। ਜਿਹੜੀ ਚੀਜ਼ ਤੁਹਾਡੀ ਪੈਕ ਹੋ ਗਈ ਉਹ ਜ਼ਹਿਰ ਦੇ ਬਰਾਬਰ ਹੈ। ਉਹ ਉਹਨਾਂ ਦੀ ਹਾਈਟ ਕਿੱਦਾਂ ਵੱਧ ਜੂਗੀ? ਉਹਨਾਂ ਦਾ ਨਰਵਸ ਸਿਸਟਮ ਹੀ ਡੈੱਡ ਹੋ ਜਾਣਾ ਜੀ। ਜਦੋਂ ਤੁਹਾਡਾ ਨਰਵਸ ਸਿਸਟਮ ਹੀ ਨਹੀਂ ਚੱਲਦਾ, ਪ੍ਰੋਪਰ ਵਰਕ ਕਰਦਾ, ਤਾਂ ਤੁਹਾਡੇ ਲੀਵਰ ਨੂੰ ਕਮਾਂਡ ਕਿੱਦਾਂ ਦੇਵੇਗਾ ਵੀ ਹੁਣ ਭੁੱਖ ਲੱਗੀ ਹੈ, ਵੀ ਹੁਣ ਖਾਣਾ ਖਾ ਲਓ? ਉਹਨੇ ਭੁੱਖ, ਤੁਹਾਡੇ ਦਿਮਾਗ ਨੇ ਤੁਹਾਡੀ ਭੁੱਖ ਬੱਚੇ ਦੀ ਮਾਰ ਦੇਣੀ ਹੈ ਬਿਲਕੁਲ। ਭੁੱਖ ਮਰ ਗਈ ਤਾਂ ਉਹ ਖਾਊਗਾ ਕਿਵੇਂ? ਖਾਊਗਾ ਨਹੀਂ ਤਾਂ ਉਹਦੀ ਸਿਹਤ ਨੂੰ ਲੱਗੂਗਾ ਕਿਵੇਂ? ਲੱਗੂਗਾ ਨਹੀਂ ਤਾਂ ਸਰੀਰ ਦਾ ਜਿਹੜਾ ਸਿਹਤ ਦਾ ਉਹਦਾ ਵਿਕਾਸ ਕਿਵੇਂ ਹੋਵੇਗਾ ਜੀ? ਦੇਖੋ ਜੀ, ਜਿਹੜਾ ਬੰਦਾ ਕਸਰਤ ਕਰਦਾ ਹੈ, ਉਹ ਚਾਹੇ ਰਾਤ ਨੂੰ 12 ਵਜੇ ਉੱਠ ਕੇ ਖਾ ਲਵੇ, ਉਹਦੇ ਵਾਸਤੇ ਖਾਣਾ ਕੋਈ ਮਾੜਾ ਨਹੀਂ ਹੈਗਾ।
ਠੀਕ ਹੈ।
ਜਿਹੜਾ ਬੰਦਾ ਵਿਹਲਾ ਬੈਠਦਾ ਏਸੀਆਂ ਦੇ ਵਿੱਚ, ਉਹਦੇ ਵਾਸਤੇ ਪਾਣੀ ਪੀਣਾ ਵੀ ਮਾੜਾ। ਮੈਂ ਤਾਂ ਇਹ ਗੱਲ ਕਹਿਣਾ ਹੁੰਦਾ, ਕਿਉਂਕਿ ਇਹਨੂੰ ਤੁਸੀਂ ਦੇਖੋ, ਨਾਲ ਬਾਂਸ ਦਾ ਮੁਰੱਬਾ ਲੈ ਲੈਣਾ, ਨਾਲ ਤੁਸੀਂ ਲੈ ਲੈਣਾ ਗਾਜਰ ਦਾ। ਮੰਨ ਲਓ ਜੇ ਤੁਸੀਂ 1 ਕਿਲੋ ਬਾਂਸ ਦਾ ਮੁਰੱਬਾ ਲੈਂਦੇ ਹੋ ਤਾਂ ਤੁਸੀਂ ਉਹਦੇ ਵਿੱਚ ਸਿਰਫ ਇੱਕ ਪਾਈਆ ਜਿਹੜਾ ਗਾਜਰ ਦਾ ਮੁਰੱਬਾ ਪਾਉਣਾ ਹੈ। ਉਹ ਵੀ ਇਹ ਹੈ ਵੀ ਗਾਜਰ ਜ਼ਿਆਦਾ ਠੰਡੀ ਹੋਣ ਕਰਕੇ ਐਂਜ਼ਾਈਮ ਜ਼ਿਆਦਾ ਬਣਾਉਂਦੀ ਹੈ, ਐਂਜ਼ਾਈਮ ਬਣਾਉਣ ਕਰਕੇ ਡਾਈਜੈਸ਼ਨ ਵਧੀਆ ਰਹਿੰਦੀ ਹੈ, ਉਹਨੇ ਇੱਕ ਪਾਚਨ ਤੰਤਰ ਦਾ ਵਧੀਆ ਕੰਮ ਕਰਨਾ ਹੈ। ਬਾਕੀ ਤੁਹਾਡਾ ਕੈਲਸ਼ੀਅਮ, ਆਇਰਨ ਸਾਰਾ ਕੁਝ ਜਿਹੜਾ ਮੁਰੱਬੇ, ਜਿਹੜਾ ਬਾਂਸ ਦੇ ਮੁਰੱਬੇ ਨੇ ਪੂਰਾ ਕਰ ਦੇਣਾ। ਤੁਸੀਂ ਇਹਨਾਂ ਨੂੰ ਦੋਹਾਂ ਨੂੰ ਲੈਣਾ, ਮੈਸ਼ ਕਰਨਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮੈਸ਼ ਕਰਕੇ ਤੁਸੀਂ ਇਹਦੇ ਵਿੱਚ ਕੀ ਕਰਨਾ ਜੀ, ਸਭ ਤੁਹਾਨੂੰ ਆਮ ਬਾਜ਼ਾਰਾਂ ਦੇ ਵਿੱਚ ਮਿਲ ਜੂਗੀ।
ਹਾਈਟ ਵਧਾਉਣ ਵਾਸਤੇ।
ਹਾਈਟ ਵਧਾਉਣ ਵਾਸਤੇ 1 ਕਿਲੋ ਲੈਣਾ ਤੁਸੀਂ ਬਾਂਸ ਦਾ ਮੁਰੱਬਾ, ਪਾਈਆ ਲੈਣਾ ਗਾਜਰ ਦਾ ਮੁਰੱਬਾ। ਇਹਦੇ ਵਿੱਚ ਦੋ ਤੁਸੀਂ 20 ਗ੍ਰਾਮ ਮੰਨ ਲਓ ਵੀ ਮੁਕਤਾ ਸ਼ੁਕਤੀ ਭਸਮ ਪਾਉਣੀ ਹੈ, ਤਾਂ ਉਹ ਤੋਂ ਬਾਅਦ 2 ਗ੍ਰਾਮ ਸਿਰਫ ਪਾਉਣੀ ਆ ਤੁਸੀਂ ਮੋਤੀ ਪਿਸਟੀ, ਮੋਤੀ ਭਸਮ ਕਹਿ ਲਓ, ਮੋਤੀ ਪਿਸਟੀ ਕਹਿ ਲਓ। ਠੀਕ ਹੈ ਜੀ। ਉਹ ਤੋਂ ਬਾਅਦ ਪਾਉਣੀ ਆ ਤੁਸੀਂ 2 ਗ੍ਰਾਮ ਰਜਤ ਭਸਮ, ਜਿਹਨੂੰ ਚਾਂਦੀ ਭਸਮ ਕਹਿ ਦਿੰਦੇ ਆਪਾਂ, 2 ਗ੍ਰਾਮ ਇਹ ਪਾਉਣੀ ਆ। ਚੰਗੀ ਤਰ੍ਹਾਂ ਇਹਨੂੰ ਤੁਸੀਂ ਮੈਸ਼ ਕਰ ਦੇਣਾ ਹੱਥ ਨਾਲ। ਮੈਸ਼ ਕਰਕੇ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਪਿਓਰ ਦੁੱਧ ਦੇ ਨਾਲ ਸੇਵਨ ਕਰਨਾ ਬਿਨਾਂ ਮਿੱਠੇ ਤੋਂ, ਤੇ ਉਹ ਤੁਸੀਂ ਅੱਜ ਦੇਖੋ ਤੇ 6 ਮਹੀਨੇ ਬਾਅਦ ਦੇਖਿਓ। ਇਹ ਘਰ ਦੀ ਖੁਰਾਕ ਹੈ, ਨਾ ਕਿ ਦਵਾਈਆਂ ਖਿਲਾਉਣ ਦੀ। ਤੁਸੀਂ ਆਪਣੇ ਬੱਚੇ ਨੂੰ ਕੋਈ ਲੋੜ ਨਹੀਂ। ਜਿਹੜੇ ਕਹਿੰਦੇ ਆ ਵੀ ਅਸੀਂ ਦਵਾਈਆਂ ਖਾ ਕੇ ਹਾਈਟ ਵਧਾ ਦਈਏ, ਤਾਂ ਨਹੀਂ ਹਾਈਟ ਵੱਧਦੀ ਜਦ ਤੱਕ ਤੁਹਾਡੇ ਬੱਚੇ ਦੀ ਖੁਰਾਕ ਜਿਹੜੀ ਅਸਲ ਪੂਰੀ ਨਹੀਂ ਹੁੰਦੀ। ਉਹ ਲੋਕ ਆ, ਉਹ ਸਾਰੇ ਲੁੱਟੂ ਪੀਰ ਲੋਕ ਨੇ ਜੀ। ਕਿਉਂ? ਕਿਉਂਕਿ ਇਹ ਕੋਈ ਬਾਡੀ ਦੇ ਵਿੱਚ ਤੁਹਾਡੇ 'ਚ ਸਪਰਿੰਗ ਨਹੀਂ ਲੱਗਿਆ ਹੋਇਆ ਜਾਂ ਕੋਈ ਰਬੜ ਨਹੀਂ ਲੱਗੀ ਹੋਈ ਵੀ ਉਹਨੂੰ ਆਪਾਂ ਖਿੱਚ ਕੇ ਵਧਾ ਦਾਂਗੇ। ਜਦ ਤੱਕ ਉਹ ਤੱਤ ਪੂਰੇ ਨਹੀਂ ਹੁੰਦੇ, ਜਦ ਤੱਕ ਸਰੀਰ ਦਾ ਜਿਹੜਾ ਵਿਕਾਸ ਹੈ, ਹੱਡੀਆਂ ਦਾ ਵਿਕਾਸ ਆ, ਨਹੀਂ ਹੋਵੇਗਾ ਜੀ। ਦੇਖੋ, ਇਹ ਤੁਸੀਂ ਇਹ ਕਹਿ ਲਓ ਵੀ 20 ਤੋਂ 22 ਸਾਲ ਦੇ ਬੱਚਿਆਂ ਤੱਕ ਆਰਾਮ ਨਾਲ ਕੰਮ ਕਰਦਾ। ਦੇਖੋ ਜੀ, ਤੁਸੀਂ ਹਾਈਟ ਕਿਉਂ ਨਹੀਂ ਵੱਧਦੀ ਹੈਗੀ? ਜਿਹੜੀ ਹਾਈਟ ਦਾ ਵਿਕਾਸ ਤਾਂ ਸਰੀਰ ਦਾ ਸਾਰੀ ਉਮਰ ਹੀ ਹੋਈ ਜਾਂਦਾ, ਪਰ ਜਿਹੜੇ ਹੱਡੀਆਂ ਦਾ ਵਿਕਾਸ ਹੈ ਉਹ ਤੁਸੀਂ ਕਹਿ ਲਓ 20 ਤੋਂ 22 ਸਾਲ ਤੱਕ ਆਰਾਮ ਨਾਲ ਜਿਹੜਾ ਚੱਲੀ ਜਾਂਦਾ ਜੀ। ਵੀ ਤੁਸੀਂ ਆਪਣੇ ਬੱਚੇ ਨੂੰ ਜਿਹੜੇ ਮਾਂ-ਬਾਪਾਂ ਦੀ ਹਾਈਟ ਵੱਧ ਹੈ, ਬੱਚਿਆਂ ਦੀ ਘਟ ਗਈ, ਤੁਸੀਂ ਡਾਈਟ ਕਿੱਦਾਂ ਦੀ ਦੇ ਰਹੇ ਹੋ? ਤੁਸੀਂ ਗਰਭ ਵੇਲੇ ਖਾ ਤਾਂ ਤੁਸੀਂ ਪ੍ਰੋਜੈਸਟਰੋਨ ਦੀਆਂ ਗੋਲੀਆਂ ਰਹੇ ਹੋ, ਖਾ ਤਾਂ ਤੁਸੀਂ ਆਇਰਨ ਦੀਆਂ ਗੋਲੀਆਂ ਰਹੇ ਹੋ, ਕੀ ਉਹ ਤੁਹਾਡੇ ਬੱਚਿਆਂ ਨੂੰ ਤੱਤ ਕਿੱਦਾਂ ਦੇ ਮਿਲ ਜਾਣਗੇ? ਜਿਹੜੀਆਂ ਮਾਈਆਂ ਪੁਰਾਣੇ ਸਮੇਂ ਦੇ ਵਿੱਚ ਪੰਜੀਰੀਆਂ ਖਾਂਦੀਆਂ ਸੀਗੀਆਂ, ਤੁਸੀਂ ਉਹ ਬਜ਼ੁਰਗਾਂ ਦੀ ਅੱਜ ਵੀ ਤੁਸੀਂ ਹਾਈਟ ਦੇਖੋ, ਅੱਜ ਬਜ਼ੁਰਗ ਅੱਜ ਵੀ ਉਹ 80 80, 90 90 ਸਾਲ ਦੇ ਜਿਹੜੇ ਹੋ ਗਏ, ਪੂਰੇ ਕਾਇਮ ਹੋ ਕੇ ਜਿਹੜੇ ਦੁਨੀਆ ਤੋਂ ਗਏ ਨੇ, ਤੇ ਅੱਜ ਕੱਲ ਲੋਕਾਂ ਦੇ 40 40 ਸਾਲਾਂ ਦੇ ਜਿਹੜੀਆਂ ਫੂਕਾਂ ਨਿਕਲੀਆਂ ਪਈਆਂ ਨੇ ਬਿਲਕੁਲ। ਤੁਸੀਂ ਇਹ ਦੇਖੋ ਵੀ ਉਹ ਤੁਹਾਡੀ ਖੁਰਾਕ ਤੇ ਤੁਹਾਡੀ ਜਿਹੜੀ ਨਿਉ ਪੱਥਰ ਜਿਹੜਾ ਕਹਿ ਲੈਂਦੇ ਆਪਾਂ ਰੱਖਿਆ ਜਾਂਦਾ, ਉਹਦੇ ਤੇ ਡਿਪੈਂਡ ਕਰਦਾ ਵੀ ਤੁਸੀਂ ਉਹ ਕਿੱਦਾਂ ਦੀ ਨਿਉ ਜਿਹੜੀ ਰੱਖਦੇ ਹੋ। ਦੇਖੋ ਇਹ ਹੈ ਜੀ, ਉਹਨਾਂ ਵਾਸਤੇ ਉਹਨਾਂ ਦਾ ਲੀਵਰ ਸਹੀ ਹੋਣਾ ਜ਼ਰੂਰੀ ਹੈ। ਜਦ ਤੱਕ ਤੁਹਾਡੀ ਹੁਣ ਇਹ ਨੁਕਸਾ ਵੀ ਹੈ, ਜਦ ਤੱਕ ਤੁਹਾਡਾ ਲੀਵਰ ਨਹੀਂ ਕੰਮ ਕਰਦਾ, ਇਹਨੂੰ ਡਾਈਜੈਸਟ ਨਹੀਂ ਪ੍ਰੋਪਰ ਕਰ ਸਕਦਾ, ਉਦੋਂ ਤੱਕ ਇਹ ਚੀਜ਼ਾਂ ਵੀ ਨਹੀਂ ਕੰਮ ਕਰਦੀਆਂ, ਜਦ ਤੱਕ ਤੁਹਾਡਾ ਲੀਵਰ ਇਹਨੂੰ ਪਚਾਉਣ ਦੇ ਕਾਬਲ ਨਹੀਂ ਹੈਗਾ ਜੀ।